ਹਾਂਜੀ, ਹੋਰ ਸਾਰੇ ਠੀਕ ਠਾਕ ਹੋਵੋਗੇ। ਆਪਾਂ ਆਪਣੇ ਕਿਸਾਨ ਭਰਾਵਾਂ ਲਈ ਸਪਰੇਅ ਢੋਲ ਲੈ ਕੇ ਆਏ ਆਂਗੇ। ਇਹ ਦੇਖ ਸਕਦੇ ਹੋ ਤੁਸੀਂ ਢੋਲ, ਹਜ਼ਾਰ ਲੀਟਰ ਦਾ ਢੋਲ ਹੈ, ਕਿਸਾਨ ਦਾ ਪੰਪ ਲੱਗਿਆ ਹੋਇਆ ਬਈ ਇਹ 'ਤੇ, ਸੌ ਪਾਵਰ ਦਾ। ਮੀਟਰ ਮੂਟਰ ਸਾਰਾ ਕੁਝ ਚੱਲਦਾ ਹੈਗਾ ਬਾਈ। ਬਿਲਕੁਲ ਸਾਫ ਸੁਥਰਾ ਢੋਲ ਹੈਗਾ, ਇੱਕ ਸੀਜ਼ਨ ਹੀ ਚੱਲਿਆ ਹੋਇਆ ਹੈਗਾ। ਹਜ਼ਾਰ ਲੀਟਰ ਦਾ ਢੋਲ ਹੈ। ਜੇ ਕਿਸੇ ਭਰਾ ਨੇ ਆਪਣੇ ਨੇ ਕਿਰਾਏ 'ਤੇ ਲੈਣਾ ਹੋਵੇ ਤਾਂ ਵੀ ਕਿਰਾਏ 'ਤੇ ਵੀ ਮਿਲ ਜੂਗਾ। ਇਹ ਗੁੱਡੀਅਰ ਦੇ ਟਾਇਰ ਪਾਏ ਹੋਏ ਨੇ ਨਵੇਂ ਬਾਈ। ਇਹਦੇ ਨਾਲ ਬਾਈ ਪੰਜ ਕਿੱਲਿਆਂ ਦੀ ਪੈਂਪ ਹੈਗੀ, ਜੈ ਕੋਰੀਆ ਦੀ ਪੈਂਪ ਹੈਗੀ, ਓਰੀਜਨਲ ਲੱਗੀ ਹੋਈ, ਐਟੋਮੈਟਿਕ ਇਕੱਠਾ ਕਰਦਾ ਹੈਗਾ ਇਹ। ਦੇਖ ਸਕਦੇ ਹੋ ਢੋਲ ਬਿਲਕੁਲ ਸਾਫ ਸੁਥਰਾ ਹੈਗਾ। ਜੇ ਕਿਸੇ ਬਾਈ ਨੇ ਕਿਰਾਏ 'ਤੇ ਲੈਣਾ, ਕਿਰਾਏ 'ਤੇ ਵੀ ਮਿਲ ਜੂ। ਜੇ ਕਿਸੇ ਨੇ ਮੁੱਲ ਲੈਣਾ ਹੈਗਾ, ਮੁੱਲ ਵੀ ਮਿਲ ਜੂ ਬਾਈ। ਚਲਾ ਚਲੂ ਕੇ ਬਿਲਕੁਲ ਓਕੇ ਢੋਲ ਹੈਗਾ, ਕੋਈ ਕਮੀ ਪੇਸ਼ੀ ਨਹੀਂ ਹੈਗੀ। ਇੱਕੇ ਪੰਜ ਸੌ ਲੀਟਰ ਹੈ ਢੋਲ ਆ ਗਿਆ, ਦੇਖ ਸਕਦੇ ਹੋ ਤੁਸੀਂ। ਇਹਦੇ ਨਾਲ ਹੈਗੀ ਹੈ ਬਾਈ ਸਾਢੇ ਤਿੰਨ ਕਿੱਲਿਆਂ ਦੀ ਪੈਂਪ। ਇਹਦੇ ਵੀ ਜੈ ਕੋਰੀਏ ਦੀ ਪੈਂਪ ਹੈ, ਰੀਜਨਲ ਲੱਗੀ ਹੋਈ, ਪੰਜ ਸੌ ਲੀਟਰ ਦਾ ਢੋਲ ਹੈਗਾ। ਪੰਪ ਦਿਖਾ ਦਿੰਦੇ ਹਾਂ ਤੁਹਾਨੂੰ। ਪੰਪ ਬਿਲਕੁਲ ਸਾਫ ਸੁਥਰਾ ਪੰਪ ਹੈਗਾ, ਬਿੱਟੋ ਦਾ ਪੰਪ ਲੱਗਿਆ ਹੋਇਆ ਬਈ ਇਹ 'ਤੇ। ਸੌ ਪਾਵਰ ਦਾ ਇਹ ਹੈਗਾ। ਮੀਟਰ ਮੂਟਰ ਸਾਰਾ ਕੁਛ ਓਕੇ ਚੱਲਦਾ ਹੈ ਬਈ, ਕੋਈ ਦਿੱਕਤ ਨਹੀਂ ਹੈਗੀ ਚਲਾਈ 'ਚ, ਬਿਲਕੁਲ ਸਾਫ ਸੁਥਰੇ ਚੱਲਦੇ ਨੇਗੇ। ਇਹ ਪੰਜ ਸੌ ਲੀਟਰ ਦਾ ਸੀ, ਉਹ ਹਜ਼ਾਰ ਲੀਟਰ ਦਾ ਹੈਗਾ। ਇੱਕ ਪੰਜ ਸੌ ਲੀਟਰ ਦਾ ਹੋਰ ਦਿਖਾਵਾਂਗੇ ਤੁਹਾਨੂੰ। ਪੈਂਪ ਬਿਲਕੁਲ ਸਾਫ਼ ਪਈ ਹੈ ਬਈ ਸਾਰੀ, ਐਵੇਂ ਨਹੀਂ ਹੈਗਾ ਵੀ ਟੁੱਟੀ ਭੱਜੀ ਹੈ ਜਾਂ ਹੋਰ ਹੈ, ਥਾਂ ਥਾਂ 'ਤੇ ਜੋੜ ਲਾ ਰੱਖੇ ਨੇਗੇ। ਵਧੀਆ ਪੈਂਪ ਹੈਗੀ। ਇੱਕ ਤੁਹਾਨੂੰ ਹੋਰ ਦਿਖਾਉਂਦੇ ਹਾਂ ਪੰਜ ਸੌ ਲੀਟਰ ਹੈ ਢੋਲਾ। ਇੱਕ ਇਹ ਢੋਲ ਆ ਗਿਆ ਬਾਈ, ਪੰਜ ਸੌ ਲੀਟਰ ਆਇਆ। ਇਹ ਵੀ ਬਿਲਕੁਲ ਸਾਫ ਸੁਥਰਾ ਢੋਲ ਹੈਗਾ। ਦੇਖ ਸਕਦੇ ਹੋ ਸਕੰਜਾ ਲੱਗਿਆ ਹੋਇਆ ਚੜ੍ਹਨ ਨੂੰ, ਇੱਕ ਪਾਸੇ ਜਾਲੀ ਲੱਗੀ ਹੋਈ ਹੈ ਬਈ ਪੈਂਪ ਰੱਖਣ ਨੂੰ, ਆਪਣੀ ਪਾਣੀ ਚੱਕਣ ਲਈ। ਇਹ ਸਾਰੇ ਢੋਲਾਂ ਦੇ ਨੇ ਤਿੰਨਾਂ ਦੇ ਬਈ। ਲਿਸਟਰ ਦਾ ਪੰਪ ਹੈਗਾ ਇਹਦੇ ਲੱਗਿਆ ਹੋਇਆ। ਇਹਦੇ ਨਾਲ ਬਈ ਪੈਂਪ ਹੈਗੀ ਹੈਗੀ ਤਿੰਨ ਕਿੱਲਿਆਂ ਦੀ।
ਢੋਲ ਬਿਲਕੁਲ ਸਾਫ ਸੁਥਰਾ ਢੋਲ ਹੈਗਾ, ਪੈਂਪ ਬਿਲਕੁਲ ਵਧੀਆ। ਤਿੰਨ ਕਿੱਲਿਆਂ ਦੀ ਪੈਂਪ ਹੈ ਬਾਈ ਇਹਦੇ ਨਾਲ ਲੱਗੀ ਹੋਈ। ਜੇ ਕਿਸੇ ਭਰਾ ਨੇ ਆਪਣੇ ਨੇ ਕਿਰਾਏ 'ਤੇ ਲੈਣਾ, ਕਿਰਾਏ 'ਤੇ ਵੀ ਮਿਲ ਜਾਣਗੇ। ਜੇ ਕਿਸੇ ਨੇ ਮੁੱਲ ਲੈਣੇ ਨੇਗੇ, ਮੁੱਲ ਵੀ ਮਿਲ ਜਾਣਗੇ ਬਾਈ। ਢੋਲ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਫ ਸੁਥਰੇ ਢੋਲ ਨੇਗੇ। ਚਲਾਈ 'ਚ ਬਿਲਕੁਲ ਓਕੇ ਨੇਗੇ, ਚਲਾ ਕੇ ਦੇਵਾਂਗੇ ਬਾਈ, ਕੋਈ ਦਿੱਕਤ ਨਹੀਂ ਹੈਗੀ ਢੋਲ 'ਚ। ਗੰਨਾ ਗੁੰਨਾ ਬਿਲਕੁਲ ਸਾਫ ਸੁਥਰੀਆਂ ਗੰਨਾਂ ਨੇਗੀਆਂ, ਕੋਈ ਮੁਸੀ ਹੋਈ ਨਹੀਂ ਜਾਂ ਬੰਦ ਨਹੀਂ ਹੁੰਦੀ। ਗੇਟ ਗੂਟ ਵਾਲ ਸਾਰਿਆਂ ਦੇ ਨਵੇਂ ਲੱਗੇ ਹੋਏ ਨੇ ਬਾਈ। ਸਾਰਾ ਕੰਮ ਹੋਇਆ ਹੋਇਆ ਬਾਈ ਪੰਪਾਂ ਦਾ, ਐਵੇਂ ਨਹੀਂ ਹੈਗਾ ਵੀ ਕੋਈ ਦਿੱਕਤ ਆ ਜੂਗੀ ਜਾਂ ਹੋਰ ਆ। ਫੁੱਲ ਓਕੇ ਢੋਲ ਨੇਗੇ ਤਿੰਨੇ, ਜੇ ਕਿਸੇ ਭਰਾ ਨੇ।